ਆਉਣ ਵਾਲੇ ਟਾਈਮ 'ਚ ਪਰਮਾਤਮਾ ਨੇ ਚਾਹਿਆ, ਬਾਕੀ ਇਹ ਲੋਕਾਂ ਦਾ ਮੈਂਡੇਟ ਆ, ਲੋਕਾਂ ਦੀ ਸੋਚ ਆ, ਅਸੀਂ 2.5 ਸਾਲ 'ਚ ਲੋਕਾਂ ਨੂੰ ਕਿਸ ਤਰੀਕੇ ਦੀ ਡਿਲੀਵਰੀ ਦਿੱਤੀ ਆ, ਕਿੰਨੀ ਕੁ ਉਹਨਾਂ ਦੀ ਐਕਸੈਪਟੈਂਸ ਆ ਸਾਡੇ ਵਾਸਤੇ। ਇਹ ਹੁਣ ਇਸ ਚੀਜ਼ ਦਾ ਫਤਵਾ ਹੁਣ ਸਾਨੂੰ ਮਿਲ ਜਾਏਗਾ ਇਸ
ਸਾਬਕਾ ਤੁਹਾਡੇ ਪੁਰਾਣੇ ਕਾਉਂਸਲਰ ਨੇ ਜੀ, ਸਾਬਕਾ।
ਕੌਣ? ਮੈਂ ਨਹੀਂ ਜਾਣਦਾ, ਮੈਂ ਤਾਂ ਚਾਰ ਕੁ ਨਾਂ ਹੀ ਸੁਣਿਆ। ਇੱਕ ਉਹ ਫਿਲਮ ਐਕਟਰੈਸ ਸੀ ਮਮਤਾ ਕੁਲਕਰਨੀ, ਇੱਕ ਮੈਂ ਕਿਹਾ ਬੀਬੀ ਉਹ ਹੈਗੀ ਆ ਉੱਥੇ ਵਾਲੀ ਮਮਤਾ ਬਨਰਜੀ, ਅਤੇ ਇੱਕ ਆਹੀ ਦੋ ਤਿੰਨ, ਮੈਨੂੰ ਤਾਂ ਨਾਂ ਪਤਾ ਹੋਰ ਮੈਂ ਨਹੀਂ ਜਾਣਦਾ।
ਚਲੋ ਤੁਹਾਨੂੰ ਇਹ ਹੀ ਜ਼ਿਕਰ ਕਰ ਦਿੰਦੇ ਹਾਂ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਹੈ ਉਹ, ਹੁਣ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ।
ਕਹਿੰਦੇ ਹੁੰਦੇ ਨਾ, ਜੋ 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 ਬੀਤ ਚੁੱਕੀ ਸੋ ਬੀਤ ਚੁੱਕੀ, ਅਬ ਉਸਕੀ ਯਾਦ ਸਤਾਏ ਕਿਉਂ। ਠੀਕ ਹੈ, ਜੋ ਸਮਾਂ ਨਿਕਲ ਗਿਆ ਅਤੇ ਆਪਾਂ ਅੱਜ ਦੀ ਭਵਿੱਖ ਦੀ ਗੱਲ ਕਰੀਏ, ਪਾਸਟ ਨੂੰ ਕੀ ਲੈਣਾ ਆਪਾਂ।
ਕੂੜੇ ਦੀ ਸਮੱਸਿਆ ਨੂੰ ਕਿਵੇਂ ਦੇਖਦੇ ਹੋ? ਚਲੋ ਇੱਕ ਜਨਤਕ
ਕੂੜੇ ਦੀ ਸਮੱਸਿਆ ਹੈ, ਮੈਂ ਇਹਨੂੰ ਬਿਲਕੁਲ ਡਿਨਾਈ ਨਹੀਂ ਕਰਾਂਗਾ, ਕੂੜੇ ਦੀ ਸਮੱਸਿਆ ਹੈ। ਬੇਸਿਕਲੀ ਕੀ ਆ, ਕੁਝ ਸਾਡੇ ਕੰਪੈਕਟਰ ਖਰਾਬ ਹੋਏ ਹੋਏ ਨੇ, ਔਰ ਇਹ ਸੱਚ ਕਿਸੇ ਨੇ ਬੋਲਣਾ ਨਹੀਂ, ਮੈਂ ਬੋਲਦਾ, ਕੰਪੈਕਟਰ ਖਰਾਬ ਹੋਏ ਹੋਏ ਨੇ, ਪਰ ਉਹ ਬਹੁਤ ਜਲਦੀ ਅਸੀਂ ਠੀਕ ਕਰਾ ਕੇ, ਮੇਰਾ ਖਿਆਲ ਆ ਵੀ ਅਸੀਂ ਹਫ਼ਤੇ 10 ਦਿਨ 'ਚ ਇਹ ਵੀ ਸਮੱਸਿਆ ਦਾ ਹੱਲ ਕੱਢ ਦਿਆਂਗੇ।
MLA ਸਾਹਿਬ, ਕਈ ਕਈ ਹਲਕਿਆਂ ਦੇ ਵਿੱਚ ਜਿੱਦਾਂ ਵਾਰਡ ਹੈਗੇ ਨੇ, ਉੱਥੇ ਚਾਰ ਚਾਰ ਪੰਜ ਪੰਜ ਦਾਅਵੇਦਾਰ ਨੇ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਦੂਜੇ ਪਾਸੇ ਜਿਹੜੇ ਤੁਹਾਡੇ ਕਾਂਗਰਸ ਨਾਲ ਪੁਰਾਣੇ ਜੁੜੇ ਹੋਏ ਸੀ, ਉਹ ਵੀ ਹੁਣ ਸਾਥੀ ਜਿਹੜੇ ਆ ਉਹ ਚੋਣਾਂ ਲੜਨ ਨੂੰ ਤਿਆਰ ਹੈ। ਸੋ ਕਿੱਦਾਂ ਟਿਕਟਾਂ ਦੇਖੀਆਂ ਜਾਣਗੀਆਂ, ਕਿੱਦਾਂ ਵੰਡ ਹੋਊਗੀ, ਉਸ ਸੰਬੰਧੀ ਕੋਈ ਗੱਲਬਾਤ ਚੱਲ ਰਹੀ ਹੈ?
ਇਹ ਪਾਰਟੀ ਹਾਈ ਕਮਾਂਡ ਨੇ ਦੇਖਣਾ ਹੁੰਦਾ, ਫੈਸਲਾ ਉਹਨਾਂ ਨੇ ਲੈਣਾ, ਟਿਕਟਾਂ ਕਿ ਸੰਗਠਨ ਦਾ ਕੰਮ ਹੁੰਦਾ ਸਾਡਾ। ਉਹ ਇਲੈਕਟੋਰਲ ਪੋਲੀਟਿਕਸ ਹੋਰ ਚੀਜ਼ ਆ ਔਰ ਆਰਗੇਨਾਈਜੇਸ਼ਨ ਪੋਲੀਟਿਕਸ ਹੋਰ ਚੀਜ਼ ਹੈਗੀ ਆ। ਠੀਕ ਆ, ਆਰਗੇਨਾਈਜੇਸ਼ਨ ਨੇ ਦੇਖਣਾ ਹੈਗਾ, ਸਾਡੀ ਸੰਗਠਨ ਨੇ ਦੇਖਣਾ ਕਿ ਕਿਹੜੇ ਬੰਦੇ ਕੈਪੇਬਲ ਆ, ਕਿਹੜੇ ਬੰਦੇ ਵਿਨਿੰਗ ਨੇ, ਕਿਹੜੇ ਬੰਦੇ ਲੋਕਾਂ ਦੇ ਵਿੱਚ ਵਿਚਰਦੇ ਨੇ, ਕਿਹੜੇ ਬੰਦੇ ਦੀ ਫੇਸ ਵੈਲਿਊ ਹੈ ਔਰ ਕਿਹੜੇ ਬੰਦੇ ਵਿਨ ਕਰ ਸਕਦੇ ਆ, ਉਹਨੂੰ ਉਹ ਟਿਕਟ।
ਰਿਪੋਰਟ MLA ਤੋਂ ਲਈ ਜਾਊਗੀ ਇਸ ਸੰਬੰਧੀ?
ਹਾਂ, ਸਾਡੇ ਤੋਂ ਜਿੰਨਾ ਜਿੰਨਾ ਦੀ, ਸਾਡੇ ਲਈ ਤਾਂ ਸਾਰੇ ਸਤਿਕਾਰਯੋਗ ਨੇ ਜਿੰਨੇ ਵੀ। ਇਹ ਤਾਂ ਨਹੀਂ ਮੇਰੇ 17 ਬੰਦੇ ਕੰਮ ਕਰਦੇ ਨੇ, ਮੇਰੇ ਨਾਲ ਹੋਰ ਮੇਰੀ ਬਹੁਤ ਲੋਕ ਨੇ, ਮੇਰੇ ਸਾਰੇ ਸਤਿਕਾਰਯੋਗ ਨੇ। ਮੈਂ ਤਾਂ ਆਪਣੇ ਵੱਲੋਂ ਸਾਰਿਆਂ ਦਾ ਨਾਮ ਪ੍ਰਮੋਟ ਕਰਾਂਗਾ ਔਰ ਉਸ ਤੋਂ ਬਾਅਦ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ ਕਿ ਕਿਹਨੂੰ ਨਵਾਜਣਾ, ਕਿਹਨੂੰ ਟਿਕਟ ਦੇਣੀ ਹੈ। ਜਾਂ ਜਿਹਨੂੰ ਟਿਕਟ ਦੇਣਗੇ ਅਸੀਂ ਉਹਨੂੰ ਜਿਤਾਵਾਂਗੇ, ਜਿਤਾਵਾਂਗੇ, ਕੋਸ਼ਿਸ਼ ਕਰਾਂਗੇ, ਜਨਤਾ ਦੀ ਕਚਹਿਰੀ ਜਾਵਾਂਗੇ, ਬੇਨਤੀ ਲਾਵਾਂਗੇ ਕਿ ਜਨਤਾ ਨੂੰ ਦੁਬਾਰਾ ਤੋਂ। ਆਉਣ ਵਾਲੇ ਟਾਈਮ 'ਚ ਪਰਮਾਤਮਾ ਨੇ ਚਾਹਿਆ, ਬਾਕੀ ਇਹ ਲੋਕਾਂ ਦਾ ਮੈਂਡੇਟ ਆ, ਲੋਕਾਂ ਦੀ ਸੋਚ ਆ, ਅਸੀਂ 2.5 ਸਾਲ 'ਚ ਲੋਕਾਂ ਨੂੰ ਕਿਸ ਤਰੀਕੇ ਦੀ ਡਿਲੀਵਰੀ ਦਿੱਤੀ ਆ, ਕਿੰਨੀ ਕੁ ਉਹਨਾਂ ਦੀ ਐਕਸੈਪਟੈਂਸ ਆ ਸਾਡੇ ਵਾਸਤੇ। ਇਹ ਹੁਣ ਇਸ ਚੀਜ਼ ਦਾ ਫਤਵਾ ਹੁਣ ਸਾਨੂੰ ਮਿਲ ਜਾਏਗਾ ਇਸ
ਸਾਬਕਾ ਕਾਉਂਸਲਰ ਨੇ ਜੀ, ਸਾਬਕਾ
ਤੁਹਾਡੇ ਪੁਰਾਣੇ ਸਾਥੀ।
ਕੌਣ? ਮੈਂ ਨਹੀਂ ਜਾਣਦਾ, ਮੈਂ ਤਾਂ ਚਾਰ ਕੁ ਨਾਂ ਹੀ ਸੁਣਿਆ।
ਕਾਉਂਸਲਰ ਨੇ।
ਇੱਕ ਉਹ ਫਿਲਮ ਐਕਟਰੈਸ ਸੀ ਮਮਤਾ ਕੁਲਕਰਨੀ, ਇੱਕ ਮੈਂ ਕਿਹਾ ਬੀਬੀ ਉਹ ਹੈਗੀ ਆ ਉੱਥੇ ਵਾਲੀ ਮਮਤਾ ਬਨਰਜੀ, ਅਤੇ ਇੱਕ ਆਹੀ ਦੋ ਤਿੰਨ, ਮੈਨੂੰ ਤਾਂ ਨਾਂ ਪਤਾ ਹੋਰ ਮੈਂ ਨਹੀਂ ਜਾਣਦਾ।
ਚਲੋ ਤੁਹਾਨੂੰ ਇਹ ਹੀ ਜ਼ਿਕਰ ਕਰ ਦਿੰਦੇ ਹਾਂ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਹੈ ਉਹ, ਹੁਣ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ।
ਕਹਿੰਦੇ ਹੁੰਦੇ ਨਾ, ਜੋ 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 ਬੀਤ ਚੁੱਕੀ ਸੋ ਬੀਤ ਚੁੱਕੀ, ਅਬ ਉਸਕੀ ਯਾਦ ਸਤਾਏ ਕਿਉਂ। ਠੀਕ ਹੈ, ਜੋ ਸਮਾਂ ਨਿਕਲ ਗਿਆ ਅਤੇ ਆਪਾਂ ਅੱਜ ਦੀ ਭਵਿੱਖ ਦੀ ਗੱਲ ਕਰੀਏ, ਪਾਸਟ ਨੂੰ ਕੀ ਲੈਣਾ ਆਪਾਂ।
ਕੂੜੇ ਦੀ ਸਮੱਸਿਆ ਨੂੰ ਕਿਵੇਂ ਦੇਖਦੇ ਹੋ? ਚਲੋ ਇੱਕ ਜਨਤਕ।
ਕੂੜੇ ਦੀ ਸਮੱਸਿਆ ਹੈ, ਮੈਂ ਇਹਨੂੰ ਬਿਲਕੁਲ ਡਿਨਾਈ ਨਹੀਂ ਕਰਾਂਗਾ, ਕੂੜੇ ਦੀ ਸਮੱਸਿਆ ਹੈ। ਬੇਸਿਕਲੀ ਕੀ ਆ, ਕੁਝ ਸਾਡੇ ਕੰਪੈਕਟਰ ਖਰਾਬ ਹੋਏ ਹੋਏ ਨੇ, ਔਰ ਇਹ ਸੱਚ ਕਿਸੇ ਨੇ ਬੋਲਣਾ ਨਹੀਂ, ਮੈਂ ਬੋਲਦਾ। ਕੰਪੈਕਟਰ ਖਰਾਬ ਹੋਏ ਹੋਏ ਨੇ, ਪਰ ਉਹ ਬਹੁਤ ਜਲਦੀ ਅਸੀਂ ਠੀਕ ਕਰਾ ਕੇ, ਮੇਰਾ ਖਿਆਲ ਆ ਵੀ ਅਸੀਂ ਹਫ਼ਤੇ 10 ਦਿਨ 'ਚ ਇਹ ਵੀ ਸਮੱਸਿਆ ਦਾ ਹੱਲ ਕੱਢ ਦਿਆਂਗੇ।
MLA ਸਾਹਿਬ, ਕਈ ਕਈ ਹਲਕਿਆਂ ਦੇ ਵਿੱਚ ਜਿੱਦਾਂ ਵਾਰਡ ਹੈਗੇ ਨੇ, ਉੱਥੇ ਚਾਰ ਚਾਰ ਪੰਜ ਪੰਜ ਦਾਅਵੇਦਾਰ ਨੇ। ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ, ਦੂਜੇ ਪਾਸੇ ਜਿਹੜੇ ਤੁਹਾਡੇ ਕਾਂਗਰਸ ਨਾਲ ਪੁਰਾਣੇ ਜੁੜੇ ਹੋਏ ਸੀ, ਉਹ ਵੀ ਹੁਣ ਸਾਥੀ ਜਿਹੜੇ ਆ ਉਹ ਚੋਣਾਂ ਲੜਨ ਤਿਆਰ ਹੈ। ਸੋ ਕਿੱਦਾਂ ਟਿਕਟਾਂ ਦੇਖੀਆਂ ਜਾਣਗੀਆਂ, ਕਿੱਦਾਂ ਵੰਡ ਹੋਊਗੀ, ਉਸ ਸੰਬੰਧੀ ਕੋਈ ਗੱਲਬਾਤ ਚੱਲ ਰਹੀ ਹੈ?
ਇਹ ਪਾਰਟੀ ਹਾਈ ਕਮਾਂਡ ਨੇ ਦੇਖਣਾ ਹੁੰਦਾ, ਫੈਸਲਾ ਉਹਨਾਂ ਨੇ ਲੈਣਾ ਟਿਕਟਾਂ ਕਿ ਸੰਗਠਨ ਦਾ ਕੰਮ ਹੁੰਦਾ ਸਾਡਾ। ਉਹ ਇਲੈਕਟੋਰਲ ਪੋਲੀਟਿਕਸ ਹੋਰ ਚੀਜ਼ ਆ ਔਰ ਆਰਗੇਨਾਈਜੇਸ਼ਨ ਪੋਲੀਟਿਕਸ ਹੋਰ ਚੀਜ਼ ਹੈਗੀ ਆ, ਠੀਕ ਆ। ਆਰਗੇਨਾਈਜੇਸ਼ਨ ਨੇ ਦੇਖਣਾ ਹੈਗਾ, ਸਾਡੀ ਸੰਗਠਨ ਨੇ ਦੇਖਣਾ ਕਿ ਕਿਹੜੇ ਬੰਦੇ ਕੈਪੇਬਲ ਆ, ਕਿਹੜੇ ਬੰਦੇ ਵਿਨਿੰਗ ਨੇ, ਕਿਹੜੇ ਬੰਦੇ ਲੋਕਾਂ ਦੇ ਵਿੱਚ ਵਿਚਰਦੇ ਨੇ, ਕਿਹੜੇ ਬੰਦੇ ਦੀ ਫੇਸ ਵੈਲਿਊ ਹੈ ਔਰ ਕਿਹੜੇ ਬੰਦੇ ਵਿਨ ਕਰ ਸਕਦੇ ਆ, ਉਹਨੂੰ ਉਹ ਟਿਕਟ।
ਰਿਪੋਰਟ MLA ਤੋਂ ਲਈ ਜਾਊਗੀ ਇਸ ਸੰਬੰਧੀ?
ਹਾਂ, ਸਾਡੇ ਤੋਂ ਜਿੰਨਾ ਜਿੰਨਾ ਦੀ, ਸਾਡੇ ਲਈ ਤਾਂ ਸਾਰੇ ਸਤਿਕਾਰਯੋਗ ਨੇ ਜਿੰਨੇ ਵੀ। ਇਹ ਤਾਂ ਨਹੀਂ ਮੇਰੇ 17 ਬੰਦੇ ਕੰਮ ਕਰਦੇ ਨੇ, ਮੇਰੇ ਨਾਲ ਹੋਰ ਮੇਰੀ ਬਹੁਤ ਲੋਕ ਨੇ, ਮੇਰੇ ਲਈ ਸਾਰੇ ਸਤਿਕਾਰਯੋਗ ਨੇ। ਮੈਂ ਤਾਂ ਆਪਣੇ ਵੱਲੋਂ ਸਾਰਿਆਂ ਦਾ ਨਾਮ ਪ੍ਰਮੋਟ ਕਰਾਂਗਾ ਔਰ ਉਸ ਤੋਂ ਬਾਅਦ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ ਕਿ ਕਿਹਨੂੰ ਨਵਾਜਣਾ, ਕਿਹਨੂੰ ਟਿਕਟ ਦੇਣੀ ਹੈ। ਜਾਂ ਜਿਹਨੂੰ ਟਿਕਟ ਦੇਣਗੇ, ਅਸੀਂ ਉਹਨੂੰ ਜਿਤਾਵਾਂਗੇ, ਕੋਸ਼ਿਸ਼ ਕਰਾਂਗੇ, ਜਨਤਾ ਦੀ ਕਚਹਿਰੀ ਜਾਵਾਂਗੇ, ਬੇਨਤੀ ਲਾਵਾਂਗੇ ਕਿ ਜਨਤਾ ਨੂੰ ਦੁਬਾਰਾ ਤੋਂ।